ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਸਮਾਣੀ ਪਿੰਡ ਦੀਨਾਨਗਰ ਵਿੱਚ ਹੜ੍ਹ ਪੀੜਤਾਂ ਲਈ ਅਮਨਦੀਪ ਹਸਪਤਾਲ ਦੇ ਸਹਿਯੋਗ ਦੇ ਨਾਲ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਐਡਵੋਕੇਟ ਧੀਰਜ ਸ਼ਰਮਾ ਨੇ ਕਿਹਾ ਕਿ ਹੜ੍ਹ ਕਾਰਨ ਲੋਕਾਂ ਨੂੰ ਭੋਜਨ, ਪਾਣੀ ਤੇ ਬਿਜਲੀ ਦੀ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਸੁਸਾਇਟੀ ਵੱਲੋਂ ਪੀੜਤ ਪਰਿਵਾਰਾਂ ਨੂੰ ਰਾਸ਼ਨ, ਖਾਣ ਪੀਣ ਦੀਆਂ ਚੀਜ਼ਾਂ ਅਤੇ ਹੋਰ ਸਹਾਇਤਾ ਦਿੱਤੀ ਜਾ ਰਹੀ ਹੈ। ਇਸ ਮੌਕੇ ਡਾਕਟਰ ਸ਼ਿਲਪਾ, ਡਾਕਟਰ ਕਾਨਿਕਾ ਅਤੇ ਸੁਸਾਇਟੀ ਮੈਂਬਰ ਰਜਨੀਸ਼ ਸ਼ਰਮਾ, ਨੀਰਜ ਰਮਨ ਸ਼ਰਮਾ, ਜਸਵਿੰਦਰ ਸਿੰਘ ਹਾਜ਼ਰ ਸਨ। ਜਗਜੀਤ ਸਿੰਘ, ਪੀਐਨਟੀ ਨਿਊਜ਼, ਜ਼ਿਲ੍ਹਾ ਗੁਰਦਾਸਪੁਰ।
ਇਹ ਨਾ ਪੁੱਛੋ ਕਿ
ਹਾਂਜੀ ਸਰ, ਅੱਜ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਅਹ, ਕਿਹੜੀ ਜਗ੍ਹਾ ਤੇ ਜਿਹੜਾ ਕੈਂਪ ਲਗਾਇਆ ਗਿਆ ਤੇ ਕਾਹਦਾ ਕੈਂਪ ਲਗਾਇਆ ਗਿਆ?
ਅੱਜ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਮਿਆਣੀ ਪਿੰਡ 'ਤੇ ਇੱਕ medical camp, free medical camp ਲਗਵਾਇਆ ਗਿਆ ਹੈ, ਜੋ ਕਿ ਅਮਨਦੀਪ ਹਸਪੀਟਲ ਪਠਾਨਕੋਟ ਅਤੇ ਹੈਲਪਿੰਗ ਹੈਂਡ ਸੋਸਾਇਟੀ ਨਾਲ ਰਲ ਕੇ ਲਗਵਾਇਆ ਗਿਆ ਹੈ।
ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੀ ਜਿਹੜੀਆਂ ਦਵਾਈਆਂ ਦਿੱਤੀਆਂ, ਕਿਹੜੇ ਕਿਹੜੇ ਰੋਗ ਜਿਹੜੇ ਅਹ, ਰੋਗੀਆਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ?
ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਡਿਊ ਟੂ ਫਲੱਡ, ਪਾਣੀ ਕਰਕੇ ਬਹੁਤ ਭਿਆਨਕ ਬਿਮਾਰੀਆਂ ਸਕਿਨ ਦੀਆਂ ਤੇ ਅਦਰਸ ਬਿਮਾਰੀਆਂ ਫੈਲ ਚੁੱਕੀਆਂ ਹੈ। ਇਸ ਕਰਕੇ ਉਹਦੇ ਵਾਸਤੇ ਜਿੱਦਾਂ ਦਾ ਵੀ ਕੋਈ ਪੇਸ਼ੈਂਟ ਆ ਰਿਹਾ ਹੈ, ਉਹਨੂੰ ਉਸ ਅਕੋਰਡਿੰਗ ਮੈਡੀਸਿਨ ਦਿੱਤੀ ਜਾ ਰਹੀ ਹੈ।
ਤੇ ਕਾਹਦੇ ਕਾਹਦੇ ਮੇਨ ਮੇਨ ਟੈਸਟ ਕੀਤੇ ਜਾ ਰਹੇ ਨੇ?
ਸਰ, ਜਿੱਦਾਂ ਸ਼ੂਗਰ ਦਾ ਹੋ ਗਿਆ, ਬੀਪੀ ਦਾ ਹੋ ਗਿਆ ਤੇ other test free of cost ਕੀਤੇ ਜਾ ਰਹੇ ਹੈ, ਪਲੱਸ ਇਹਨਾਂ ਨੂੰ ਮੈਡੀਸਿਨ ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਸਕਿਨ ਦੀਆਂ ਹੋ ਗਈਆਂ, ਸ਼ੂਗਰ ਦੀਆਂ ਹੋ ਗਈਆਂ ਜਾਂ ਕੋਈ ਪੇਨ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ, ਫ੍ਰੀ ਆਫ ਕਾਸਟ ਮੈਡੀਸਿਨ ਇਹਨਾਂ ਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ।
ਜਿੱਦਾਂ ਅੱਜ ਇਸ ਪਿੰਡ 'ਚ ਕੈਂਪ ਲਗਾਇਆ, ਤੁਹਾਨੂੰ ਲਗਾਤਾਰ ਵੀ ਇਸ ਹੋਰ ਵੀ ਪਿੰਡਾਂ 'ਚ ਜਿਹੜਾ ਲਗਾਤਾਰ ਕੈਂਪ ਲੱਗੇ ਜਾਣਗੇ?
ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਦੋਂ ਪੰਜਾਬ 'ਚ ਫਲੱਡ ਆਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਦੋਂ ਵੀ ਸਾਡੀ ਐਨਜੀਓ ਵੱਲੋਂ ਰਾਹਤ ਸਮੱਗਰੀ ਕੈਂਪ ਲਗਾਇਆ ਗਿਆ। ਪਿੰਡਾਂ 'ਚ ਥਾਂ ਥਾਂ 'ਤੇ ਜਾ ਕੇ ਫ੍ਰੀ ਆਫ ਕਾਸਟ ਰਾਸ਼ਨ, ਜਿੱਦਾਂ ਦੀ ਲੋੜ ਹੀ, ਪਸ਼ੂਆਂ ਵਾਸਤੇ ਚੋਕਰ, ਹੋਰ ਵੀ ਜੋ ਜੋ ਨੀਡ ਹੀ ਜਾਂ ਜਿੱਦਾਂ ਸਾਨੂੰ ਕਾਲਸ ਹੈਗੀ ਹੈ, ਸਮਾਨ ਸਾਨੂੰ ਚਾਹੀਦਾ, ਸਾਡੀ ਐਨਜੀਓ ਵੱਲੋਂ ਟਰੱਕਾਂ ਤੇ ਜਾ ਕੇ ਲੋਕਾਂ ਦੀ ਸੇਵਾ ਕੀਤੀ ਗਈ ਤਾਂ ਅੱਗੇ ਵੀ ਸੇਵਾ ਨਿਭਾਈ ਜਾਏਗੀ। ਰਹੀ ਗੱਲ ਮੈਡੀਕਲ ਕੈਂਪ ਦੀ, ਜੋ ਜੋ ਸਾਨੂੰ ਪਤਾ ਲੱਗਦਾ ਜਾਏਗਾ, ਜਿੱਥੇ ਜਿੱਥੇ ਲੋੜ ਹੈ ਉੱਥੇ ਮੈਡੀਕਲ ਕੈਂਪ ਲਗਾਏ ਜਾਣਗੇ।
ਇੱਕ ਦੇਖਿਆ ਗਿਆ ਜਿੱਦਾਂ ਕਈ ਜਗ੍ਹਾ ਤੇ ਹਜੇ ਤੱਕ ਕਦੇ ਕੈਂਪ ਨਹੀਂ ਲੱਗੇ ਹੋਏ ਤੁਹਾਡੇ ਵੱਲੋਂ, ਉਸ ਜਗ੍ਹਾ ਤੇ ਜਦੋਂ ਦਰਿਆ ਪਾਰ ਹਜੇ ਤੱਕ ਨਹੀਂ ਕੋਈ ਕੈਂਪ ਲੱਗਿਆ ਜਾਂ ਉੱਥੇ ਵੀ ਜਾਇਆ ਜਾਏਗਾ ਤੁਹਾਡੇ ਵੱਲੋਂ?
ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਨਰ ਸੇਵਾ ਨਾਰਾਇਣ ਸੇਵਾ ਹੈ। ਜਿੱਥੇ ਵੀ ਸਾਡੇ ਪਹੁੰਚ ਹੋ ਸਕੇਗੀ, ਜਿੱਥੇ ਵੀ ਸਾਡੇ ਕੋਲ ਜਾਇਆ ਜਾਏਗਾ, ਆਪਾਂ ਹਰ ਕੋਸ਼ਿਸ਼ ਜਾਵਾਂਗੇ, ਕਿਉਂਕਿ ਸਾਡੀ ਟੀਮ ਹਮੇਸ਼ਾ ਹੀ ਦਿਨ ਰਾਤ ਦੀਨ ਦੁਖੀਆਂ ਦੀ ਮਦਦ ਕਰਨ ਵਾਸਤੇ ਹਮੇਸ਼ਾ ਰੈਡੀ ਰਹਿੰਦੀ ਹੈ। ਇਸ ਕਰਕੇ ਆਪਾਂ ਹਮੇਸ਼ਾ ਤਿਆਰ ਰਹਾਂਗੇ।
ਜਿੱਦਾਂ ਹੁਣ ਤੁਸੀਂ ਘਰਾਂ ਵਿੱਚ ਵੀ ਗਏ ਹੋ, ਘਰਾਂ ਦੇ ਹਾਲਾਤ ਦੇਖੇ ਆ ਤੇ ਜਿਸ ਤਰ੍ਹਾਂ ਪਾਣੀ ਦੇ ਫਲੱਡ ਦੇ ਨਾਲ ਘਰ ਜਿਹੜੇ ਆ ਸਾਰੇ ਢਹਿ ਚੁੱਕੇ ਨੇ, ਉਹਨਾਂ ਵਾਸਤੇ ਕੀ ਤੁਹਾਡੇ ਵੱਲੋਂ ਹੈਲਪ ਕੀਤੀ ਜਾਏਗੀ?
ਇਸ ਪਿੰਡ ਦੇ ਜਸ਼ਨ ਜੀ ਇਸ ਪਿੰਡ ਦੇ ਲੋਕਲ ਹੈ, ਇਹਨਾਂ ਨੇ ਸਾਨੂੰ ਇੱਕ ਘਰ ਵਿੱਚ ਖੜਿਆ ਹੋਇਆ। ਉਹਨਾਂ 'ਚ ਦੱਸਿਆ ਕਿ ਕੋਈ ਪਰਿਵਾਰ ਹੈ, ਉਹ ਮਤਲਬ ਕਿ ਦਿਹਾੜੀ ਦਾ ਕੰਮ ਕਰਦਾ ਹੈ ਤੇ ਉਹਨਾਂ ਦੇ ਦੋ ਛੋਟੀ ਛੋਟੀ ਲੜਕੀਆਂ ਹੈ। ਤੇ ਉਹਨਾਂ ਦੇ ਘਰ ਜਾ ਕੇ ਵਿਜ਼ਿਟ ਕੀਤਾ ਕਿ ਘਰ ਉਹਨਾਂ ਪੂਰੀ ਤਰ੍ਹਾਂ ਡੈਮੇਜ ਹੈ, ਕੱਚੇ ਬਾਲੇ ਹੈ, ਕੰਧਾਂ ਟੁੱਟ ਚੁੱਕੀਆਂ, ਜਿਹੜਾ ਫਰਸ਼ ਹੈ ਉਹ ਬਹੁਤ ਡੀਪ ਜਾ ਚੁੱਕਿਆ ਹੈ, ਪਰ ਇਹ ਘਰ 'ਚ ਰਹਿਣ ਵਾਲੀ ਪੋਜੀਸ਼ਨ ਹੀ ਨਹੀਂ ਹੈ। ਉਹ ਘਰ ਵਿੱਚ ਨਹੀਂ ਰਹਿ ਰਹੇ, ਉਹ ਕਿਸੇ ਪੜੋਸੀ ਦੇ ਘਰ ਵਿੱਚ ਰਹਿ ਰਹੇ, ਤੇ ਸਾਡੀ ਐਨਜੀਓ ਵੱਲੋਂ ਇਹੀ ਹੁਣ ਡਿਸਕਸ ਕੀਤਾ ਗਿਆ ਕਿ ਉਹਨਾਂ ਦੇ ਇੱਕ ਕਮਰਾ ਤੇ ਕਿ ਆਪਾਂ ਕਿਚਨ ਤਿਆਰ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਕਿ ਉਹ ਉਹਦੇ ਵਿੱਚ ਰਹਿ ਸਕੇ।
ਤੇ ਦੇਖਿਆ ਜਾਂਦਾ ਕਈ ਐਨਜੀਓ ਜਿਹੜੀ ਆ ਕਈ ਪਿੰਡ ਗੋਦ ਲੈ ਰਹੀਆਂ, ਤੁਹਾਡੇ ਵੱਲੋਂ ਕੋਈ ਐਨਜੀਓ ਵੱਲੋਂ ਇੱਦਾਂ ਦਾ ਕੋਈ ਸਿਸਟਮ ਕੀਤਾ ਜਾਏਗਾ?
ਦੇਖੋ ਜੀ, ਸਾਡੇ ਵੱਲੋਂ ਗੌਰ ਕੀ ਸਾਡੇ ਕੋਲ ਜਿਹੜੀ ਕੋਈ ਐਨਜੀਓ ਜਾਂ ਸਾਡੇ ਕੋਲ ਕੋਈ ਬੰਦਾ ਕਹੇਗਾ ਕਿ ਇਸ ਪਰਿਵਾਰ ਦੀ ਹੈਲਪ ਕਰਨੀ ਹੈ, ਉਹ ਸਾਡੇ ਵੱਲੋਂ ਕੀਤੀ ਜਾਏਗੀ। ਉਹ ਆਪਾਂ ਤੁਹਾਨੂੰ ਪਿਛਲੇ ਅੱਠ ਦਸ ਸਾਲਾਂ ਤੋਂ ਆਪਾਂ ਕਰਦੇ ਆ ਰਹੇ ਹਾਂ, ਤੁਹਾਨੂੰ ਸਾਰਾ ਪਤਾ ਹੀ ਹੈ। ਤੁਸੀਂ ਮੀਡੀਆ ਵਿੱਚੋਂ ਤੁਸੀਂ ਦੇਖਦੇ ਹੋ ਕਿ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਦੇ ਹਾਂ। ਸੈਕਿੰਡ, ਮੈਂ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਹਾਂ। ਸੁਪਰ ਟਾਕਸ ਬਾय ਦਾ ਮੂਵੀ ਸ਼ਿਪ ਕਰਕੇ ਇੱਕ ਪੋਡਕਾਸਟ ਚੈਨਲ ਹੈ, ਉੱਥੇ ਮਿਸਟਰ ਰਾਘਵ ਜੀ ਹੈ। ਉਹਨਾਂ ਨੇ ਪੰਜਾਬ ਦੇ ਜਦੋਂ ਹਾਲਾਤ ਦੇਖੇ ਤਾਂ ਉਹਨਾਂ ਨੇ ਪ੍ਰੋਪਰ ਇੱਕ ਵੀਡੀਓ ਚਲਾਈ, ਜਿਹੜੇ ਵੀਡੀਓ ਵਿੱਚ ਉਹਨਾਂ ਨੇ ਸਾਡੀ ਐਨਜੀਓ ਬਾਰੇ ਦੱਸਿਆ ਕਿ ਐਨਜੀਓ ਕਿੱਦਾਂ ਗਰਾਊਂਡ ਲੈਵਲ 'ਤੇ ਲੋਕਾਂ ਦੀ ਹੈਲਪ ਕਰ ਰਹੀ ਹੈ। ਤਾਂ ਉਹਨਾਂ ਨੇ ਸਾਨੂੰ ਉਹਨਾਂ ਨੇ ਸਪੋਰਟ ਕੀਤੀ ਔਰ ਆਪਾਂ ਉਹਨਾਂ ਦਾ ਵੀ ਬਹੁਤ thank you ਕਰਦੇ ਹਾਂ। ਤੇ ਜਿਹੜੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਦੇਖ ਕੇ ਸਾਡੇ ਨਾਲ ਨੂੰ ਸਪੋਰਟ ਕੀਤੀ, ਸਾਡੇ ਨਾਲ ਪਿਆਰ ਕੀਤਾ, ਆਪਾਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ ਕਿ ਉਹਨਾਂ ਸਾਨੂੰ ਇੰਨਾ ਪਿਆਰ ਦਿੱਤਾ ਤੇ ਨਾਲ ਸਾਡੀ ਹੈਲਪ ਕੀਤੀ ਕਿ ਆਪਾਂ ਲੋਕਾਂ ਦੀ ਹੈਲਪ।